ਮਾਲਵਿੰਦਰ ਮਾਲੀ ਆ ਇੱਕ, ਉਹਨੇ ਸਵਾਲ ਖੜਾ ਕੀਤਾ ਸਾਡੇ ਹੀ ਚੈਨਲ ਤੇ ਬੋਲਦਿਆਂ। ਉਹ ਕਹਿੰਦਾ, ਦੇਖੋ ਜੀ, ਜਦੋਂ ਕਿਸਾਨ ਆਗੂ ਚੰਡੀਗੜ੍ਹ ਮੀਟਿੰਗ ਕਰਨ ਗਏ ਨੇ, ਕਹਿੰਦਾ ਉਦੋਂ ਸਾਰਾ ਮਾਹੌਲ ਸਮਝ ਆ ਗਿਆ ਸੀ ਵੀ ਸ਼ੰਭੂ ਤੇ ਖਨੌਰੀ ਦੇ ਉੱਪਰ ਹੁਣ ਹਮਲਾ ਹੋਣਾ ਪੁਲਿਸ ਦਾ। ਉਹ ਕਹਿੰਦਾ ਸਰਵਣ ਸਿੰਘ ਪੰਧੇਰ, ਡੱਲੇਵਾਲ ਸਾਹਿਬ ਔਰ ਇਹਨਾਂ ਸਭ ਨੂੰ ਪਤਾ ਸੀ ਵੀ ਸ਼ੰਭੂ ਤੇ ਖਨੌਰੀ ਤੇ ਹਮਲਾ ਹੋਣਾ, ਤੇ ਫਿਰ ਵੀ ਇਹ ਮੀਟਿੰਗ ਦੇ ਵਿੱਚ ਗਏ। ਮਾਲੀ ਦਾ ਕਹਿਣ ਦਾ ਅਰਥ ਇਹ ਸੀ ਵੀ ਇਹਨਾਂ ਨੂੰ ਸਭ ਪਤਾ ਸੀ ਔਰ ਇਹ ਤੈਅਸ਼ੁਦਾ ਹੀ ਸਾਰਾ ਕੁਝ ਹੋਇਆ।
ਇਹ ਦੇਖੋ, ਕਹਿਣ ਨੂੰ ਕੋਈ ਜੋ ਮਰਜ਼ੀ ਕਹਿ ਲੇ, ਕੀ ਫਰਕ ਪੈਂਦਾ? ਮੰਨ ਲਓ ਅਸੀਂ ਸਾਰੇ ਆਗੂ ਸ਼ੰਭੂ ਤੇ ਹੁੰਦੇ, ਖਨੌਰੀ ਤੇ ਹੁੰਦੇ, ਅਸੀਂ 4-5 ਹਜ਼ਾਰ ਹੋਰ ਬੰਦਾ ਇਕੱਠਾ ਕਰ ਲੈਂਦੇ। ਮਾਲੀ ਸਾਹਿਬ ਦੱਸਣ, ਜਿਹੜੀ ਸਟੇਟ ਦੀ ਤਾਕਤ ਹੈ, ਫਿਰ ਸਟੇਟ ਠਾਲ ਨਹੀਂ ਸੀ ਸਕਦਾ? ਸਟੇਟ ਇੱਕ ਨਹੀਂ ਨਾ।
ਨਹੀਂ, ਮਾਲਵਿੰਦਰ ਮਾਲੀ ਕਹਿੰਦਾ ਵੀ ਹੁਣ ਮੋਰਚਾ ਗਿਆ ਸੀ ਸ਼ੰਭੂ ਤੇ ਖਨੌਰੀ ਵਾਲਾ ਫਸ, ਤੇ ਰਸਤਾ ਕੋਈ ਲੱਭ ਨਹੀਂ ਰਿਹਾ ਸੀ, ਤੇ ਇਸ ਕਰਕੇ ਸਰਕਾਰਾਂ ਨਾਲ ਮਿਲ ਕੇ ਇਹਨਾਂ ਨੇ ਇਵੇਂ ਕਰਵਾਇਆ।
ਕੋਈ ਕਿਉਂ, ਮਤਲਬ ਐ ਕਦੀ ਨਹੀਂ ਹੁੰਦਾ। ਮਿਲ ਦਾ ਮਤਲਬ ਹੁੰਦਾ ਪੋਲਾ ਪਤਲਾ ਸਮਝੌਤਾ ਹੋਣਾ। ਜਦੋਂ ਲੀਡਰ ਮਿਲਦੇ ਨੇ ਉਦੋਂ ਜਿਹੜੇ ਲੀਡਰ ਮਿਲਦੇ ਹੁੰਦੇ ਆ, ਉਹਨਾਂ ਦੇ ਬੰਦੇ ਨਹੀਂ ਸ਼ਹੀਦ ਹੁੰਦੇ ਹੁੰਦੇ, ਉਹ ਟਕਰਾ ਨਹੀਂ ਲੈਂਦੇ ਹੁੰਦੇ, ਉਹਨਾਂ ਤੇ ਸਿੱਧੀਆਂ ਬੁਲਟਾਂ ਨਹੀਂ ਚੱਲਦੀਆਂ ਹੁੰਦੀਆਂ, ਉਹਨਾਂ ਨੂੰ ਮੀਟਿੰਗਾਂ ਸੱਦ ਕੇ ਫੜਿਆ ਨਹੀਂ ਜਾਂਦਾ ਹੁੰਦਾ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਸੁੱਟਿਆ ਜਾਂਦਾ। ਮਿਲਣ ਵਾਲੇ ਤੇ ਬੜੇ ਅਰਮਾਨ ਨਾਲ ਬਾਹਰ ਮਿਲ ਲੈਂਦੇ ਨੇ। ਇਹ 'ਚ ਕੀ ਤੋ ਇਹ ਆਪਣੀਆਂ ਆਪਣੀਆਂ ਪਰਸੈਪਸ਼ਨ, ਆਪਣੇ ਆਪਣੇ ਤਰੀਕੇ ਨੇ, ਕੋਈ ਪੋਲੀਟੀਕਲ ਮੋਟਿਵ ਹੁੰਦਾ ਪਿੱਛੇ ਨਾ। ਕੋਈ ਜ਼ਰੂਰੀ ਥੋੜਾ ਵੀ ਕੋਈ ਬੁੱਧੀਜੀਵੀ ਆਪ ਦੇ ਹਿਸਾਬ ਨਾਲ ਠੀਕ ਹੀ ਬੋਲਦਾ। ਉਹ ਤਾਂ ਪਹਿਲੇ ਦਿਨ ਤੋਂ ਕਹਿੰਦਾ ਵੀ ਤੁਹਾਡਾ ਜਿਹੜਾ ਟਾਈਮਿੰਗ ਹੈ ਗਲਤ ਆ। ਜੇ ਮੋਰਚਾ ਨਾ ਹੁੰਦਾ ਤੇ ਮੋਦੀ ਸਾਹਿਬ 400 ਤੋਂ ਬਾਹਰ ਜਾਣ ਡਏ। ਠੀਕ ਆ, ਉਹਨਾਂ ਨੇ ਆਪ ਮੰਨਿਆ ਵੀ ਕਿਸਾਨਾਂ ਕਰਕੇ ਹਾਰ ਗਏ। ਬੇਸ਼ੱਕ ਬਾਅਦ ਚ ਉਹਦਾ ਫਾਇਦਾ ਵੀ ਚੱਕਿਆ, ਕਿਸਾਨ ਵਰਸਸ ਆਲ ਕੀਤਾ। ਚਲਦੀਆਂ ਹੁੰਦੀਆਂ। ਦੇਖੋ, ਸਾਡਾ ਜਿਸ ਕਿਸਮ ਦਾ ਪੋਲੀਟੀਕਲ ਨਜ਼ਰੀਆ ਵਾ ਸਾਡੀ ਜਥੇਬੰਦੀ ਦਾ, ਜੋ ਅਸੀਂ ਕੇਐਮਐਮ ਚ ਬਣਾਇਆ, ਕੋਈ ਜਿੱਤੇ ਸੀ ਨੇ ਕੋਈ ਆ ਜੇ, ਮਸਲਾ ਤਾਂ ਹੱਲ ਨਹੀਂ ਹੋ ਚੱਲਿਆ। ਸਟੇਟ ਦੀਆਂ ਨੀਤੀਆਂ ਦੀਆਂ, ਭਾਵੇਂ ਆਮ ਆਦਮੀ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਕਾਂਗਰਸ ਆ, ਨੀਤੀ ਦਾ ਤਾਂ ਕੋਈ ਫਰਕ ਨਹੀਂ ਹੈਗਾ। ਕੀ ਫਰਕ ਪੈਂਦਾ? ਊੜਾ ਨਾ ਆਜੂ, ਐੜਾ ਆਜੂ, ਐੜਾ ਨਾ ਆਜੂ, ਈੜੀ ਆਜੂ, ਕੋਈ ਸੱਸਾ ਆਜੂ। ਪਾਲਿਸੀ ਤਾਂ ਜਿਉਂ ਦੀ ਤਿਉਂ ਆ। ਤੋ ਇਲਜ਼ਾਮ ਜਿਹੜਾ ਮਰਜ਼ੀ ਲਾਈ ਜਾਵੇ, ਪਰ ਇਹ ਧਰਾਤਲ ਤੇ ਦੀਂਹਦਾ ਹੁੰਦਾ, ਜਿਹੜੇ ਲੋਕ ਲੜਦੇ ਹੁੰਦੇ, ਜਿਨ੍ਹਾਂ ਤੇ ਵਾਰ ਹੁੰਦੇ ਆ, ਉਹ ਸਮਝੌਤੇ 'ਚ ਨਹੀਂ ਹੁੰਦੇ ਹੁੰਦੇ। ਜਿਨ੍ਹਾਂ ਨੇ ਸਮਝੌਤੇ ਕਰਨੇ, ਉਹਨਾਂ ਤੇ ਵਾਰ ਹੀ ਨਹੀਂ ਹੁੰਦੇ ਹੁੰਦੇ।
ਇੱਕ ਸਵਾਲ ਇਹ ਆ, ਕਹਿੰਦੇ ਜੋ ਕੇਂਦਰ ਸਰਕਾਰ ਦਿੱਲੀ ਮੋਰਚੇ ਦੀ ਇਤਿਹਾਸਕ ਜਿੱਤ ਤੋਂ ਬਾਅਦ ਚਾਹੁੰਦੀ ਸੀ, ਉਹ ਕੇਂਦਰ ਸਰਕਾਰ ਨੇ ਕਰਤਾ। ਉਹ ਚਾਹੁੰਦੇ ਸੀ ਕਿ ਕਿਸਾਨ ਤਾਕਤ ਨੂੰ ਡੈਮੇਜ ਕੀਤਾ ਜਾਵੇ, ਕਿਸਾਨਾਂ ਨੂੰ ਲੋਕਾਂ ਦੀ ਨਜ਼ਰ 'ਚ ਸ਼ੱਕੀ ਕੀਤਾ ਜਾਵੇ, ਜਿਹੜਾ ਕਿਸਾਨ ਸੰਯੁਕਤ ਮੋਰਚਾ ਇੱਕ ਤਾਕਤ ਵਜੋਂ ਉੱਭਰਿਆ, ਇਹਨਾਂ ਨੂੰ ਡਾਊਨ ਕੀਤਾ ਜਾਵੇ। ਤੇ ਕਹਿੰਦੇ ਸ਼ੰਭੂ ਖਨੌਰੀ ਮੋਰਚਾ ਜਿਹੜਾ ਕੱਲੀਆਂ ਕੁਝ ਜਥੇਬੰਦੀਆਂ ਨੇ ਲਾ ਲਿਆ, ਉਹਨੇ ਇਹੀ ਕੁਝ ਕਰਤਾ।
ਦੋ ਗੱਲਾਂ ਨੇ। ਜਦੋਂ ਪਹਿਲਾ ਮੋਰਚਾ ਚੱਲਿਆ, ਕੋਈ ਕਿਸੇ ਇੱਕ ਜਥੇਬੰਦੀ ਦੀ ਨਹੀਂ ਉਹ ਹੈਗੀ, ਨਾ ਕਿਸੇ ਬੁੱਧੀਜੀਵੀ ਦੀ ਹੈਗੀ।
ਉਹ ਜਦੋਂ ਆਇਆ, ਲਗਭਗ ਸਾਰੀਆਂ ਅਸੀਂ ਸਭ ਤੋਂ ਪਹਿਲਾਂ ਹੀ ਲੜ ਰਹੇ ਸੀਗੇ, ਉਗਰਾਹਾਂ ਸਾਹਿਬ ਵੀ ਲੜ ਰਹੇ ਸੀ। ਸਰਕਾਰ ਤਾਂ ਸਾਨੂੰ ਦੋਵਾਂ ਨੂੰ ਸੱਦ ਕੇ ਮੀਟਿੰਗ ਕਰਨਾ ਚਾਹੁੰਦੀ ਸੀ। ਮੇਰੇ ਕੋਲ ਬਹੁਤ ਸਾਰੇ ਉਹਦੇ ਹੈਗੇ ਪਹਿਲੋਂ 8 ਦੇ, ਅਸੀਂ ਗਏ ਨਹੀਂ ਵੀ ਦੇਖੋ ਜਿੱਡਾ ਵੱਡਾ ਮੁੱਦਾ ਵਾ, ਇਹ ਹੱਲ ਹੋਣ ਵਾਲਾ ਨਹੀਂ ਹੈਗਾ, ਲੜਾਈ ਲੜਨੀ ਚਾਹੀਦੀ ਹੈ। ਉਸ ਮੋਰਚੇ 'ਚ ਜਿਹੜਿਆਂ ਨੂੰ ਲੱਗਦਾ ਵੀ ਉਹ ਬਹੁਤ ਵੱਡਾ ਮੋਰਚਾ ਸੀਗਾ, ਕਿ ਮੈਂ ਨਾਂ ਨਹੀਂ ਲੈਂਦਾ ਹੁੰਦਾ, ਕਿ ਵੱਡੇ ਲੀਡਰਾਂ ਦੇ ਬਿਆਨ ਨਹੀਂ ਛਪੇ ਕਿ ਵੱਡੀਆਂ ਅੰਗਰੇਜ਼ੀ ਦੀਆਂ ਅਖਬਾਰਾਂ 'ਚ ਵੀ ਇੱਕ ਵਾਪਸ ਲੈ ਲਓ, ਇੱਕ ਸਟੇਟਾਂ ਤੇ ਛੱਡ ਦਿਓ?
ਛਪੇ ਸੀ।
ਠੀਕ ਆ ਇਹ ਕੀ ਸੀ ਵੀ ਉਹ ਜਿੱਤ ਦਾ ਸਵਾਲ ਸੀ?
ਜੀ।
ਵੱਡੇ ਲੀਡਰ ਹੀ ਕਹਿੰਦੇ ਵੀ ਜਿਹੜੀ ਗਿਣਤੀ ਆ, ਮੇਰੇ ਮੂੰਹੋਂ ਤੋਂ ਬੋਲਣਾ ਚੰਗਾ ਲੱਗਦਾ, ਕੀ ਰਹਿ ਗਿਆ ਸੀ ਉੱਥੇ? ਠੀਕ ਹੈ ਨਾ? ਸਵਾਲ ਤੇ ਹੈਗਾ ਜਿਹੜੇ ਵੱਡੇ ਬੁੱਧੀਜੀਵੀ ਉਹਨਾਂ ਦੇ ਐਨਾਲਿਸਿਸ ਉਦੋਂ ਵੀ ਸੀ ਕਿ ਮੋਰਚਾ ਫਸ ਗਿਆ, ਇਹ ਮੋਰਚਾ ਜਿੱਤਿਆ ਨਹੀਂ ਜਾਣਾ, ਪਰ ਲੋਕਾਂ ਦੇ ਵਿੱਚ ਗੱਲ ਚਲੀ ਗਈ ਸੀ ਨਾ। ਹੁਣ ਤਿੰਨ ਕਾਨੂੰਨ ਵਾਪਸ ਕਰਾਇਆ, ਵਾਪਸ ਨਹੀਂ ਕੋਈ ਆ ਸਕਦਾ। ਹਾਂ, ਉਹਨਾਂ ਨੇ ਕਿੱਥੇ ਕੀਤੀ ਗਲਤੀ? ਹਰਿਆਣੇ ਕਰ ਲਈ, ਫਿਰ ਜਾ ਕੇ ਲਖੀਮਪੁਰ ਖੀਰੀ ਕਰ ਲਈ, ਮਾਰੇ ਗਏ ਵੱਡੀਆਂ, ਕਿਉਂਕਿ ਸਟੇਟ ਵੀ ਗਲਤੀ ਕਰ ਸਕਦਾ। ਉਦੋਂ ਬਾਅਦ ਉੱਠਿਆ ਨਾ ਗਿਆ ਤੇ ਕਾਨੂੰਨ ਵਾਪਸ ਲੈਣੇ ਪੈ ਗਏ। ਬੁੱਧੀਜੀਵੀਆਂ ਦੇ ਉਦੋਂ ਬੁੱਧੀ ਵਿਵੇਕ ਹੀ, ਕਈ ਵਾਰੀ ਲੀਡਰ ਨਹੀਂ ਗੁੰਮਰਾਹ ਹੁੰਦਾ, ਬੁੱਧੀਜੀਵੀ ਗੁੰਮਰਾਹ ਕਰ ਦਿੰਦੇ ਆ ਵੀ ਇਹ ਚੋਂ ਨਿਕਲ ਆਓ ਜੀ, ਹੁਣ ਇਹ ਤਾਂ ਫਸ ਗਿਆ ਮੋਰਚਾ। ਮਤਲਬ ਇਹਦਾ ਮਤਲਬ ਕਿ ਵੱਡੀ ਲੀਡਰਸ਼ਿਪ ਤਾਂ ਸਮਝੌਤਾ ਕਰਨਾ ਚਾਹੁੰਦੀ ਸੀ। ਠੀਕ ਹੈ ਨਾ? ਹਾਂ, ਉਹ ਗੱਲ ਹੈ ਵੀ ਉਹ ਕਿਉਂਕਿ ਲੋਕਾਂ ਦਾ ਪ੍ਰੈਸ਼ਰ ਸੀ, ਨਹੀਂ ਕਰੇ, ਇਹ ਠੀਕ ਆ। ਅੰਦਰ ਕੋਈ ਵੀ ਕਰ ਸਕਦਾ ਗੱਲ ਵੀ ਮੋਰਚਾ ਵਾਪਸ ਲੈ ਲਓ, ਅੰਦਰ ਜੋ ਹੋਣਾ, ਓਪਨਲੀ ਬਾਹਰ ਗੱਲਾਂ ਆ ਗਈਆਂ, ਕਿਹੜੀਆਂ ਲੁਕੀਆਂ ਛੁਪੀਆਂ ਸੀ। ਦੂਸਰਾ, ਕਿਸੇ ਨੇ ਵੀ ਇਹ ਨਹੀਂ ਸੀ ਕਿਹਾ ਵੀ ਜਾ ਕੇ ਪੰਜਾਬ ਦੇ ਵਿੱਚ ਕੋਈ ਕਿਸੇ ਨੇ ਕੋਈ ਡੈਮੇਜ ਨਹੀਂ ਕੀਤਾ। ਸਰਕਾਰ ਇੱਕ ਤਾਂ ਸਰਕਾਰ ਕਰਦੀ ਹੁੰਦੀ, ਸਰਕਾਰ ਭਾਈ ਹੁਣ ਵੀ ਕਰੂਗੀ। ਭਲਾ ਜਦੋਂ ਦੇ 47 ਤੋਂ ਬਾਅਦ ਜਿੰਨੇ ਅੰਦੋਲਨ ਚੱਲੇ, ਸਰਕਾਰ ਕਿਹੜਾ ਨਹੀਂ ਪਾੜਨਾ ਚਾਹੁੰਦੀ ਹੁੰਦੀ? ਸਾਰੇ ਅੰਦੋਲਨ, ਹਥਿਆਰਬੰਦ ਅੰਦੋਲਨ ਹੋਵੇ, ਕੋਈ ਨਕਸਲਬਾੜੀ ਲਹਿਰ ਹੋਵੇ, ਸਾਡੇ ਕਿਸਾਨਾਂ ਦਾ ਹਰ ਇੱਕ ਤੇ ਪਾੜਨਾ ਚਾਹੁੰਦੀ ਹੁੰਦੀ ਹੈ। ਇਹ ਪਾਟਣ ਵਾਲੇ ਦੇਖਣ ਨਾ, ਉਹਨਾਂ ਪਾਟਣਾ ਕਿ ਨਹੀਂ ਪਾਟਣਾ।
ਪਰ ਕਿਸਾਨ ਤਾਂ ਪਾਟੇ ਜੀ।
ਹਾਂ, ਕੋਈ ਰੌਲਾ।
ਕਿਸਾਨ ਅੰਦੋਲਨ ਤਾਂ ਤਿੰਨ ਧੜਿਆਂ 'ਚ ਪਾਟਿਆ। ਤੁਸੀਂ ਦੇਖ ਲਓ, ਸੰਯੁਕਤ ਕਿਸਾਨ ਮੋਰਚਾ ਭਾਰਤ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਪੰਜਾਬ ਤਿੰਨਾਂ ਤਿੰਨਾਂ ਧੜਿਆਂ 'ਚ ਫਟ ਗਿਆ।
ਨਹੀਂ, ਤੁਸੀਂ ਉਹਦਾ ਜਵਾਬ ਲੈ ਲਓ। ਇੱਕ ਤਾਂ ਆਹ, ਹੁਣ ਸਰਕਾਰ ਨੇ ਥੋੜਾ ਕਿਹਾ ਵੀ ਜਾ ਕੇ ਇਲੈਕਸ਼ਨ ਲੜੋ ਜੇ ਤੁਹਾਡੇ ਏਕਤਾ ਨਹੀਂ ਹੈਗੀ।
ਬਿਲਕੁਲ।
ਇਹ ਪਹਿਲੋਂ ਵੀ ਪਤਾ ਸੀ ਪੰਜਾਬ ਵਾਲਿਆਂ ਨੂੰ ਵੀ ਬਹੁਤ ਸਾਰੀਆਂ ਧਿਰਾਂ ਪਾਰਲੀਮੈਂਟ ਚੋਣਾਂ 'ਚ ਨਹੀਂ ਜਾਂਦੀਆਂ। ਇਹ ਕਿਹੜਾ ਪਤਾ ਨਹੀਂ ਸੀ? ਬਹੁਤਿਆਂ ਨੂੰ ਪਤਾ ਸੀ, ਕੋਈ ਜਾਂਦੇ ਆ, ਕੋਈ ਨਹੀਂ ਜਾਂਦੇ ਹੈਗੇ, ਕੋਈ ਸਪੋਰਟਡ ਆ। ਹਾਂ, ਇਲੈਕਸ਼ਨ ਦੇ ਵਿੱਚ ਹੀ ਇੱਕ ਵੱਡਾ ਲੀਡਰ ਉਹ ਪੰਜਾਬ ਮਿਸ਼ਨ ਚਲਾਈ ਫਿਰਦਾ ਹੈ। ਹੁਣ ਦੇਖੋ ਨਾ, ਆਪੇ ਫਸ ਗਏ ਉਹ ਤੇ ਦੂਜੇ ਦੇ ਕੋਲ ਇਲਜ਼ਾਮ ਲਾਉਣਾ ਫਿਰ ਉਹ ਤਾਂ ਗਲਤ ਹੈ ਨਾ। ਭਾਵੇਂ ਮੈਨੂੰ ਲੱਗਦਾ ਫੰਡਾਂ ਵਾਲੀ ਗੱਲ ਦੋਮ ਦਰਜੇ ਦੀ ਹੈ, ਉਹ ਬੇਸਿਕਲੀ ਸਿਧਾਂਤਕ ਸਵਾਲ ਨਹੀਂ ਹੁੰਦਾ, ਪਰ ਉਹਦਾ ਵੀ ਰੌਲਾ ਪਵਾ ਲਿਆ ਖਾਮਖਾਹ ਹੀ। ਠੀਕ ਹੈ ਨਾ? ਉਹ ਐਸਕੇਐਮ ਦੇ ਅੰਦਰੂਨੀ ਸਮੱਸਿਆਵਾਂ ਨੇ ਨਾ, ਉਹ ਹੁਣ ਸਾਡੇ ਤੇ ਇਹਦੇ ਨਾਲ ਛੁੱਟੀਆਂ ਜਗਦੀਆਂ, ਅਸੀਂ ਤਾਂ ਉਗਰਾਹਾਂ ਸਾਹਿਬ ਤੋਂ ਬਾਹਰ ਸੀ ਨਾ, ਨਾ ਸਾਡਾ ਫੰਡ ਦਾ ਰੌਲਾ। ਅਸੀਂ ਦੋਵੇਂ ਧਿਰਾਂ ਪਾਰਲੀਮੈਂਟ ਇਲੈਕਸ਼ਨ 'ਚ ਨਾ ਜਾਈਏ। ਅਸੀਂ ਤਾਂ ਚਾਹੁੰਦੇ ਵੀ ਯਾਰ ਐ ਰਹਿਣਾ ਚਾਹੀਦਾ।
ਹੁਣ ਅੱਛਾ, ਤੁਹਾਡੀ ਧਿਰ ਵੀ ਪਾਰਲੀਮੈਂਟਰੀ ਕਿਸੇ ਵੀ ਤਰ੍ਹਾਂ ਦੀ ਇਲੈਕਸ਼ਨ 'ਚ ਪਾਰਟਿਸਿਪੇਟ ਨਹੀਂ ਕਰਦੀ?
ਕਦੀ ਵੀ ਨਹੀਂ। ਕੋਈ ਜਿਹਨੂੰ ਮਰਜ਼ੀ ਵੋਟਾਂ ਪਾਵੇ, ਸਾਡਾ ਇਸ਼ੂ ਨਹੀਂ ਹੈਗਾ। ਸਾਡਾ ਤਾਂ ਹੈਗਾ ਵੀ ਮੁੱਦਿਆਂ ਤੇ ਬੇਸ ਤੇ ਸੰਘਰਸ਼ ਕਰਨਾ ਹੈਗਾ। ਦੋ ਧਿਰਾਂ ਇਹੋ ਜਿਹੀਆਂ ਹੀ ਆ। ਤਾਂ ਦੂਜਾ ਹੁਣ ਐਸਕੇਐਮ ਦੇ ਵਿੱਚ ਸਵਾਲ ਉੱਠਦੇ ਵੀ ਐਸਕੇਐਮ ਦੀਆਂ ਧਿਰਾਂ, ਮੰਨ ਲਓ ਤੁਸੀਂ ਇਹ ਸੋਚੋ ਵੀ ਜਿਵੇਂ ਜੀਕੇਐਸ ਰਾਜਸਥਾਨ ਵਾਲੀ ਆ, ਉਹ ਐਸਕੇਐਮ ਦੀ ਧਿਰ ਸੀਗੀ। ਅਮਰਜੀਤ ਸਿੰਘ ਮੋੜੀ ਐਸਕੇਐਮ ਦੀ ਧਿਰ ਸੀਗੇ। ਠੀਕ ਹੈ, ਮਾਂਗਟ ਸਾਹਿਬ ਐਸਕੇਐਮ ਦੀ ਧਿਰ ਨੇ, ਬਹੁਤ ਸਾਰੇ ਹੋਰ ਵੀ। ਪੰਜਾਬ ਦੇ ਅੰਦਰ ਜੀਰਾ ਸਾਹਿਬ ਵੀ ਬੱਤੀਆਂ 'ਚ ਸੀਗੇ, ਰਾਏ ਸਾਹਿਬ ਵੀ ਬੱਤੀਆਂ 'ਚ ਸੀਗੇ, ਇੱਕ ਹੋਰ ਸੰਘਾ ਸਾਹਿਬ ਵੀ ਬੱਤੀਆਂ ਸੀਗੇ। ਇਹਨਾਂ ਦੀਆਂ ਵੱਡੀਆਂ ਧਿਰਾਂ ਨਾ, ਉਹ ਚਾਹੁੰਦੀਆਂ ਸੀ ਯਾਰ ਇਹ ਅੰਦੋਲਨ ਹੋਵੇ, ਅਸੀਂ ਚਾਹੁੰਦੇ ਹਾਂ। ਅਸੀਂ ਕਿਹਾ ਯਾਰ ਸਾਨੂੰ ਕੋਈ ਮਸਲਾ ਨਹੀਂ ਹੈਗਾ, ਐਸਕੇਐਮ ਦਿੱਲੀ ਦਾ ਅੰਦੋਲਨ ਸ਼ੁਰੂ ਕਰੇ, ਅਸੀਂ ਉਹਨੂੰ ਕਹਿੰਦੇ ਕਿ ਬਗੈਰ ਮਤਲਬ ਤੋਂ ਸਪੋਰਟ ਕਰ ਦਾਂਗੇ, ਬਾਹਰੋਂ ਅਸੀਂ ਕਰਾਂਗੇ ਜਿਵੇਂ ਕਰਦੇ ਆ, ਕਰੋ। ਉਹ ਪਿਛਲੀ ਜਨਵਰੀ ਆ ਗਈ, ਐਸਕੇਐਮ ਨੂੰ ਲੱਗਾ ਹੀ ਨਹੀਂ ਵੀ ਅਸੀਂ ਅੰਦੋਲਨ ਕਰਨਾ ਹੈਗਾ। ਉਹਨਾਂ ਦਾ ਆਪੋ ਆਪਣਾ ਨਾ। ਹੁਣ 33, ਦੇਖੋ ਅੰਦੋਲਨ ਦਾ ਲੜਨਾ ਔਰ ਹਰਨਾ ਅੱਡ ਆ। ਉਹ ਕਹਿੰਦੇ 33 34 ਸਾਲਾਂ ਤੋਂ ਪਹਿਲਾਂ ਅੰਦੋਲਨ ਹੀ ਨਹੀਂ ਹੁੰਦਾ। ਹੁਣ ਤੁਸੀਂ ਦੇਖੋ ਕਿ ਖਨੌਰੀ ਸ਼ੰਭੂ ਤੇ ਤੁਸੀਂ ਵੀ ਗਏ, ਕਿਤੇ ਇਕੱਠ ਦੀ ਕਮੀ ਸੀ? ਲੋਕਾਂ ਨੇ ਕਸਰ ਨਹੀਂ ਛੱਡੀ, ਲੋਕ ਤਾਂ ਲੱਖਾਂ ਜਾ ਕੇ ਬੰਦ ਵੀ ਕਰਤਾ, ਕੰਮ ਦਾ ਕੋਈ ਕਸਰ ਨਹੀਂ। ਹੁਣ ਜੇ ਲੀਡਰਸ਼ਿਪ ਦੀ ਆਪਸੀ ਫੁੱਟ ਸੀ, ਇਹਦੇ ਲਈ ਹੁਣ ਲੀਡਰ ਜ਼ਿੰਮੇਵਾਰ ਹੈ। ਜਨਤਾ ਨੇ ਤੇ ਹੁਣ ਜਦੋਂ ਅਸੀਂ ਅੰਦਰ ਗਏ, ਤੁਸੀਂ ਜਾ ਕੇ ਆਂਦੇ ਬਾਹਰ, ਤੁਸੀਂ ਤਾਮਿਲਨਾਡੂ ਦਾ ਰੇਲ ਰੋਕੋ ਦੇਖਿਆ?
ਦੇਖਿਆ।
ਮੈਂ ਪਹਿਲਾਂ ਵੀ ਗਿਆ। ਤੇ ਨਹੀਂ ਕਿਸੇ ਪਾਸੋਂ ਵੀ ਕੋਈ ਘਾਟ ਨਹੀਂ। ਹਾਂ, ਜੇ ਦਿੱਲੀ ਅੰਦੋਲਨ ਚੱਲ ਜਾਂਦਾ, ਉੱਥੇ ਸਪੋਰਟ ਬਹੁਤ ਜ਼ਿਆਦਾ ਮਿਲਣੀ ਸੀ। ਹਰਿਆਣਾ 70,000 ਫੋਰਸ ਲਾ ਕੇ ਰੋਕਿਆ। ਮੈਨੂੰ ਲੱਗਦਾ ਇਸ ਅੰਦੋਲਨ 'ਚ ਵੀ ਲੋਕਾਂ ਦੀ ਕੋਈ ਘਾਟ ਨਹੀਂ ਸੀ। ਜੇ ਸਾਡੀਆਂ ਆਪਸੀ ਨਿੱਜੀ ਹਿੱਤਾਂ ਦੇ ਟਕਰਾਵੇ ਆ, ਸਰਕਾਰ ਨੂੰ ਕੋਈ ਦੋਸ਼ ਦਿੰਦੇ ਜੇ, ਆਪਾਂ ਆਪ ਉਹਦੇ ਹੱਲ ਕਰੋ। ਮੈਂ ਕਹਿੰਦਾ ਜੋ ਪਿੱਛੇ ਹੋ ਗਿਆ, ਉਹਨਾਂ ਤੋਂ ਸਬਕ ਗਾਂਹ ਸਿੱਖ ਲਓ ਬਾਈ, ਗਾਂਹ ਸਿੱਖ ਕੇ ਇਕੱਠੇ ਹੋ ਜਾਓ, ਮਿਨੀਮਮ ਪ੍ਰੋਗਰਾਮ ਬਣਾ ਲਓ, ਉਹ ਚ ਕਿਹੜਾ ਰੌਲਾ? ਹੁਣ ਇਹ ਗੱਲ, ਇਹ ਘਾਟ ਵਾਲੀ ਦੂਜੇ ਨੂੰ ਦੋਸ਼ੀ ਨਹੀਂ ਮੰਨੀਦਾ। ਮੰਨ ਲਓ ਅੱਜ ਜੋ ਕੁਝ ਹੋ ਗਿਆ ਖਨੌਰੀ ਸ਼ੰਭੂ ਤੇ, ਅਸੀਂ ਕਦੀ ਵੀ ਨਹੀਂ ਭੱਜਦੇ ਵੀ ਠੀਕ ਆ, ਉਹਦਾ ਰਿਵਿਊ ਹੋਣਾ ਚਾਹੀਦਾ, ਜੋ ਘਾਟਾਂ ਰਹੀਆਂ ਗਾਂਹ ਦੂਰ ਕਰਾਂਗੇ, ਸਟੇਟ ਵੱਡਾ ਵਾ। ਅਸੀਂ ਸਰਕਾਰ ਨੂੰ ਥੋੜਾ ਕਹਿੰਦੇ ਆ ਜਾਂ ਦੂਜੇ ਦੀ ਇਲਜ਼ਾਮ ਨਹੀਂ ਲਾਉਂਦੇ ਹੈਗੇ। ਜੋ ਅਸੀਂ ਲੜਿਆ ਸਾਨੂੰ ਦਿਖਣ ਡਿਆ, ਘਾਟਾਂ ਜਿੱਥੇ ਰਹੀਆਂ ਘਾਟਾਂ ਨੂੰ ਦੂਰ ਕੀਤਾ ਜਾਊ। ਇਹ ਅੰਦੋਲਨ ਦੀ ਪ੍ਰਾਪਤੀ ਆ ਵੀ ਸਰਕਾਰ ਨੂੰ ਆਪਰੇਸ਼ਨ ਕਰਕੇ ਸਾਨੂੰ ਉਠਾ ਲੈਣਾ ਪੈ ਗਿਆ।
ਮਤਲਬ ਤੁਸੀਂ ਗੱਲ ਜਿਵੇਂ ਕੀਤੀ ਹੈ ਇਕੱਠੇ ਹੋਣ ਦੀ, ਕੀ ਹੁਣ ਦੋਨੇ ਧਿਰਾਂ ਨੂੰ ਸਬਕ ਮਿਲ ਗਿਆ? ਮਤਲਬ ਮੰਨ ਲਿਆ ਜਾਵੇ ਜਿਸ ਤਰ੍ਹਾਂ 5 ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਜਾਣ ਦੀ ਕਾਲ ਦਿੱਤੀ ਸੀ, ਇਕੱਲੇ ਹੋਣ ਕਰਕੇ ਉਹਨਾਂ ਨੂੰ ਵੀ ਨਹੀਂ ਅਗਲਿਆਂ ਨੇ ਜਾਣ ਦਿੱਤਾ। ਉਧਰ ਤੁਸੀਂ ਇੱਧਰ ਉਹਨਾਂ ਨਾਲੋਂ ਵੱਖਰੇ ਸੀ, ਤੁਹਾਨੂੰ ਵੀ 19 ਮਾਰਚ ਨੂੰ ਗ੍ਰਿਫਤਾਰ ਕਰਕੇ ਤੇ ਮੋਰਚਾ ਸਾਰਾ ਉਹਨਾਂ ਨੇ ਹੂੰਝਤਾ। ਹੁਣ ਕੀ ਇਹਦੇ ਤੋਂ ਤੁਸੀਂ ਸਾਰੇ ਸਬਕ ਲਓਗੇ? ਇਕੱਠੇ ਹੋਣ ਦੀ ਲੋੜ ਲੱਗਦੀ ਆ ਕਿ ਅਜੇ ਵੀ ਇਕੱਲੇ ਇਕੱਲੇ ਹੀ ਕੋਸ਼ਿਸ਼ ਕਰੋਗੇ?
ਦੇਖੋ, ਇੱਕ ਪਾਲਿਸੀ ਹੁੰਦੀ, ਕਈ ਵਾਰੀ ਵਾਹ ਨਹੀਂ ਜਾਂਦੀ।
ਮੈਂ ਕਹਿੰਦਾ ਅਸੀਂ ਸਾਰੇ ਇਕੱਠੇ ਵੀ ਹੋ ਜਾਈਏ। ਕਈ ਵਾਰੀ ਬੋਲਣ ਨੂੰ ਸਾਰੀਆਂ ਪਿੰਡ ਗਿਣ ਲਈਏ ਸਾਰੀਆਂ ਜਥੇਬੰਦੀਆਂ ਦੇ, ਪੰਜਾਬ ਦੇ ਪਿੰਡ 13,000 ਗਿਣ ਲਈ, ਫਿਰ ਵੇਖ ਲਈ ਤਾਕਤ ਕਿੱਡੀ। ਸਾਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਵੀ ਇਕੱਠੀਆਂ ਹੋ ਜਾਣ, ਸਟੇਟ ਦੇ ਮੁਕਾਬਲੇ ਛੋਟੀ ਤਾਕਤ ਹੈ, ਬੇਮਿੱਚੀ ਹੈ। ਪਰ ਜਦੋਂ ਇਕੱਠੇ ਹੁੰਨੇ ਆ, ਉਦੋਂ ਲੌਜੀਕਲੀ ਤੌਰ ਤੇ ਲੋਕਾਂ ਤੇ ਪ੍ਰਭਾਵ ਬਹੁਤ ਪੋਜ਼ਿਟਿਵ ਹੁੰਦਾ, ਉਹਦਾ ਮੋਰਾਲ ਬਹੁਤ ਬੂਸਟ ਹੁੰਦਾ। ਲੋਕ ਫਿਰ ਹੁਣ ਲੋਕਾਂ ਨੂੰ ਲੱਗਦਾ ਵੀ ਹੁਣ ਸ਼ਾਇਦ ਸਾਰੇ ਇਕੱਠੇ ਹੋ ਗਿਆ ਤੇ ਮਸਲਾ ਹੱਲ ਹੋ ਜੂ। ਜਦੋਂ ਲੋਕਾਂ ਦਾ ਕੋਈ ਸੁਪਨਾ ਪੂਰਾ ਹੁੰਦਾ ਦੀਂਹਦਾ, ਉਦੋਂ ਫਿਰ ਆ ਜਾਂਦੇ ਲੋਕ।
ਪਰ ਪੰਧੇਰ ਸਾਹਿਬ, ਲੋਕਾਂ ਦੀ ਇੱਛਾ ਤਾਂ ਹੈ ਵੀ ਸਾਰੇ ਇਕੱਠੇ ਹੋਵੋ।
ਬਿਲਕੁਲ, ਮੈਂ ਉਹਦਾ ਕੁੱਲ ਕੰਪਲੀਟ ਕਰਦਾ। ਮੈਂ ਕਹਿੰਦਾ ਕਈ ਵਾਰੀ ਖਾਹਿਸ਼ਾਂ ਨਹੀਂ ਪੂਰੀਆਂ ਹੁੰਦੀਆਂ। ਅਸੀਂ ਪਹਿਲੇ ਦਿਨੋਂ ਇਹ ਸਾਡੀ ਸਮਝ ਆ ਵੀ ਜਿੱਡੀਆਂ ਵੱਡੀਆਂ ਮੰਗਾਂ ਨੇ ਨਾ, ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ, ਉਹਦੇ ਲਈ ਵੱਡੇ ਸੰਘਰਸ਼ ਦੀ ਲੋੜ ਆ, ਉਹ ਬਣਾਇਆ ਜਾ ਸਕਦਾ। ਉਹ ਇਹਦੇ ਲਈ ਇੱਕ ਜਦੋਂ ਮੰਗਾਂ ਇੱਕੋ ਸਾਰਿਆਂ, ਉਹ ਵੀ ਉਹੀ ਮੰਗਾਂ ਲੜੀ ਜਾਂਦੇ, ਅਸੀਂ ਵੀ ਉਹੀ ਲੜੀ ਜਾਂਦੇ, ਵੀ ਇਕੱਠੇ ਹੋ ਕੇ ਲੜ ਲਈਏ। ਮਤਭੇਦ ਹੈਗੇ ਨੇ, ਰਹਿਣਗੇ। ਉਹ ਜਿਨ੍ਹਾਂ ਦੇ ਭਾਈ ਨਹੀਂ ਬਣਦੀ ਏਕਤਾ, ਉਹਨਾਂ ਨੂੰ ਪਾਸੇ ਰੱਖ ਲਈਏ। ਉਹਨਾਂ ਨੂੰ ਰਹਿਣ ਦੀ, ਆਪੇ ਲੋਕ ਵੇਖ ਲੈਣਗੇ ਕਿਹੜਾ ਸਿਆਣਾ, ਕਿਹੜਾ ਵੱਧ ਚਤਰ ਹੈਗਾ, ਅਕਲ ਵਾਲਾ, ਪਤਾ ਹੀ ਹੈ ਸਾਰਿਆਂ ਨੂੰ। ਆਪਾਂ ਪਹਿਲਾਂ ਇਕੱਠੇ ਹੋ ਕੇ ਸਾਂਭ ਲਈਏ। ਦੇਖੋ, ਪੰਜਾਬ ਦੇ ਇਤਿਹਾਸ ਦੇ ਵਿੱਚ ਹੁਣ ਮੈਨੂੰ ਕਈ ਵਾਰੀ ਆਪਣੇ ਤੌਰ ਤੇ ਜੋ ਮੈਂ ਪੰਜਾਬ ਨੂੰ ਸਮਝਦਾ ਵੀ ਹੁਣ ਕੋਈ ਅਕਾਲ ਤਖਤ ਸਾਹਿਬ ਵਰਗਾ ਜਥੇਦਾਰ ਨਹੀਂ ਹੈਗਾ। ਉਦੋਂ ਲੜਦੇ ਤਾਂ ਉਦੋਂ ਵੀ ਬੜੇ ਸੀ ਆਪੋ ਚ ਦੀ ਇਹ, ਪਰ ਅਕਾਲ ਤਖਤ ਕਹਿੰਦਾ ਵੀ ਹੁਣ ਅਬਦਾਲੀ ਆ ਗਿਆ, ਪਹਿਲਾਂ ਇਹਨੂੰ ਸਾਂਭ ਲਓ ਬਈ, ਫਿਰ ਲੜ ਲਿਓ ਜੀ। ਫਿਰ ਲੜਦੇ ਵੀ ਸਾਡੇ ਪਿੰਡ ਆਹ ਵਾ, ਸਾਡੇ ਪਿੰਡ ਆਹ ਵਾ। ਅੰਦਰ ਬਥੇਰਾ ਕੁਝ ਹੁੰਦਾ ਭਾਈ, ਕੋਈ ਸਾਂਝਾ ਮਿਨੀਮਮ ਪ੍ਰੋਗਰਾਮ ਹੋਵੇ ਸਿਧਾਂਤਕ ਤੌਰ ਤੇ ਵੀ ਜਦੋਂ ਸਟੇਟ ਹਮਲਾ ਕਰਦਾ, ਚਾਹੇ ਚੰਡੀਗੜ੍ਹ ਹਮਲਾ ਕਰੇ, ਚਾਹੇ ਦਿੱਲੀ ਕਰੇ, ਫਿਰ ਇਕੱਠੇ ਹੋ ਕੇ ਇਹਨਾਂ ਨੂੰ ਨਿਬੜ ਲਿਆ ਕਰੀਏ, ਫਿਰ ਵੇਖ ਲਿਆ ਕਰੀਏ ਕਿਹੜਾ ਚੰਗਾ ਕਿਹੜਾ ਮਾੜਾ। ਅੱਜ ਵੀ ਅਸੀਂ ਏਕਤਾ ਦੇ ਹਮਾਇਤੀ ਆ। ਸਾਡੀ ਪਹਿਲੇ ਦਿਨੋਂ ਕੋਸ਼ਿਸ਼ ਰਹੀ ਆ, ਗਾਂਹ ਵੀ ਕੋਸ਼ਿਸ਼ਾਂ ਅਸੀਂ ਕਰਦੇ ਰਹੇ ਹਾਂ। ਹਾਂ, ਕੁਝ ਫਰਕ ਸਾਡੇ ਦੋ ਫੋਰਮਾਂ ਕੋਲ ਵੀ ਰਹੇ ਹੋਣਗੇ, ਕੁਝ ਉਧਰੋਂ ਵੀ ਰਹੇ ਹੋਣਗੇ, ਦੂਰ ਕਰਨ ਦੀ ਲੋੜ ਹੈਗੀ ਜੋ ਮੈਨੂੰ ਲੱਗਦਾ।
ਅੱਛਾ, ਜਦੋਂ ਤੁਹਾਨੂੰ ਚੰਡੀਗੜ੍ਹ ਫੜਿਆ ਤਾਂ ਪੰਜਾਬ ਨੂੰ ਥੋੜਾ ਜਿਹਾ ਇਹ ਦੱਸੋ ਵੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਤੁਹਾਨੂੰ ਕਿੱਦਾਂ ਘੇਰਾ ਪਾਇਆ? ਮਤਲਬ ਤੁਸੀਂ ਮੀਟਿੰਗ ਕਰਕੇ ਬਾਹਰ ਆ ਗਏ, ਉਹ ਸਾਰੀ ਵਾਰਤਾ ਆਪਾਂ ਸ਼ੇਅਰ ਕਰੀਏ ਪੰਜਾਬ ਨਾਲ।
ਹਾਂ, ਦੇਖੋ, ਪੱਤਰਕਾਰਾਂ ਨੂੰ ਸਵਾਲ ਸੀ ਜਾਂ ਪੱਤਰਕਾਰਾਂ ਨੂੰ ਕਨਸੋਆਂ ਸੀਗੀਆਂ। ਉੱਥੇ ਤਾਂ ਪੰਜਾਬ ਪੁਲਿਸ ਦੀ ਹੀ ਸਿਕਿਉਰਿਟੀ ਬਾਹਰ ਸੀਗੀ। ਸਿਕਿਉਰਿਟੀ ਹੱਦੋਂ ਵੱਧ ਟਾਈਟ ਸੀਗੀ। ਪਹਿਲੋਂ ਜਾਣ ਲੱਗਿਆਂ ਬਹੁਤ ਟਾਈਟ ਸੀਗੀ, ਬੰਦਿਆਂ ਨੂੰ ਆਉਣ ਨਹੀਂ ਸੀ ਦਿੰਦੇ। ਤੁਸੀਂ ਕੋਈ ਵੀ, ਅਸੀਂ 500 ਬੰਦਾ ਵੀ ਲੈ ਜਾਈਏ, 1000 ਬੰਦਾ ਵੀ ਲੈ ਜਾਈਏ, ਮੰਨ ਲਓ ਚੰਡੀਗੜ੍ਹ, ਜੇ ਸਟੇਟ ਨੇ ਫੜਨਾ ਫਿਰ ਫੜ ਲੈਣਾ। ਔਰ ਚੰਗੀ ਲੀਡਰਸ਼ਿਪ ਦੀ ਗਰੰਟੀ ਹੁੰਦੀ ਹੈ, ਕਦੀ ਭੱਜਦੀ ਨਹੀਂ ਹੁੰਦੀ। ਉਹਨੇ ਕਿਹਾ ਵੀ ਮੈਂ ਤਾਂ ਕਿਹਾ ਵੀ ਤੁਸੀਂ ਗਾਂਹ ਜੋ ਆ ਕੇ ਫੜਿਆ 1.5 ਕਿਲੋਮੀਟਰ ਚੰਡੀਗੜ੍ਹੋਂ ਹੀ। ਤੁਸੀਂ ਉੱਥੇ ਕਹਿੰਦੇ ਤੁਹਾਡੀਆਂ ਗ੍ਰਿਫਤਾਰੀਆਂ ਲੈਣੀਆਂ, ਅਸੀਂ ਤਾਂ ਉੱਥੇ ਦੇ ਦਿੰਦੇ। ਕੋਈ ਵੱਡਾ ਅਫਸਰ ਸੀ ਨਾਲ ਹੀ, ਉਹ ਕਹਿੰਦਾ ਵੀ ਮੀਡੀਆ ਤੋਂ ਡਰਦੇ ਵੀ ਸਾਹਮਣੇ ਹੋ ਜਾਣੀ ਆ। ਮੈਂ ਕਿਹਾ ਹੁਣ ਵੀ ਤਾਂ ਪਤਾ ਲੱਗ ਗਿਆ, ਦੋ ਚਾਰ ਮਗਰ ਹੀ ਤੁਰੇ ਆਉਂਦੇ, ਹੁਣ ਕਿਹੜਾ ਪਤਾ ਨਹੀਂ ਲੱਗਾ। ਚੱਲ ਆਂਹਦਾ ਜੋ ਸਾਨੂੰ ਹੁਕਮ ਸੀਗੇ ਵੀ ਚੰਡੀਗੜ੍ਹੋਂ ਮੈਨੂੰ ਜਿਹੜੇ ਕਹਿੰਦੇ ਨਾ ਮੋਹਾਲੀ ਤੋਂ ਫੜਿਆ, ਮੈਨੂੰ ਤੇ ਚੰਡੀਗੜ੍ਹੋਂ ਹੀ ਫੜ ਲਿਆ। 1.5 ਕਿਲੋਮੀਟਰ ਅੱਗੇ ਆਇਆ, ਮੈਂ ਫੜ ਲਿਆ। ਗੱਡੀਆਂ ਉਹਨਾਂ ਦੀਆਂ ਘੱਟੋ ਘੱਟ ਸੈਂਕੜੇ ਗੱਡੀਆਂ ਸੀਗੀਆਂ ਉਹਦੇ ਵਿੱਚ, ਇੱਕ ਦੂਜੇ ਦੇ ਵੜ ਕੇ ਸੀਆਈਡੀ ਨੂੰ ਪੂਰਾ ਨੌਲੇਜ ਸੀਗੀ।
ਨਹੀਂ, ਤੁਹਾਨੂੰ ਅੰਦਾਜ਼ਾ ਹੋ ਚੁੱਕਾ ਸੀ ਵੀ ਅੱਜ ਸਾਨੂੰ ਫੜਨਗੇ ਕਿ ਨਹੀਂ ਪਤਾ ਲੱਗਿਆ?
ਨਹੀਂ, ਦੇਖੋ, ਦੋ ਗੱਲਾਂ। ਜਦੋਂ ਰਾਤ ਫੋਰਸ ਇਕੱਠੀ ਹੁੰਦੀ, ਖਬਰ ਉਹ ਸਾਡੇ ਲਾਗੇ ਨਹੀਂ ਖਬਰ, ਪਹਿਲੋਂ ਖਬਰਾਂ ਮਿਲ ਗਈਆਂ ਸੀ ਵੀ ਇਕੱਠੇ ਕਿਤੇ ਹੋ ਰਹੇ। ਤੇ ਇਸ ਤਰੀਕੇ ਦੇ ਇਕੱਠ ਉਹਨਾਂ ਨੇ ਵੇਖੋ ਨਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਸੀ, ਇਹ ਲਹਿਰ ਦੇ ਕੁੱਟਣ ਦੇ ਵਿਰੁੱਧ ਸੀ। ਔਰ ਉਹਨਾਂ ਨੇ ਥਾਂ ਥਾਂ ਤੇ ਐਂ ਕਰ ਲਿਆ। ਉਹਦੇ ਚੋਂ ਜਾਇਜ਼ਾ ਲੈਣਾ ਵੀ ਇਹ ਕਿਹਦੇ ਲਈ ਇਕੱਠੇ ਹੋਏ ਆ। ਪਹਿਲੋਂ ਕਦੇ ਇੱਧਰ ਇਕੱਠੇ ਹੋ ਗਏ ਜੀ, ਕਦੀ ਇੱਧਰ ਇਕੱਠੇ ਹੋ ਗਏ ਜੀ, ਕਦੀ ਉੱਧਰ ਇਕੱਠੇ ਹੋ ਗਏ। ਉਹ ਭਾਂਫਣਾ ਵੀ ਸਪੈਸ਼ਲ ਕਿਹਦੇ ਲਈ ਇਕੱਠੇ ਹੋ ਰਹੇ ਆ, ਕਿਉਂਕਿ ਫੋਰਸ ਤਾਂ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾ ਇਕੱਠੀ ਹੋ ਹੀ ਰਹੀ ਸੀ। ਪੀਲਾ ਪੰਜਾ ਚੱਲ ਰਿਹਾ ਸੀ, ਲੋਕਾਂ ਨੂੰ ਦਹਿਸ਼ਤਜ਼ਦਾ ਕੀਤਾ ਜਾ ਰਿਹਾ ਸੀਗਾ। ਉਹਦੇ ਚੋਂ ਭਾਵੇਂ ਸ਼ੱਕ ਸੀਗੇ, ਸ਼ੱਕ ਦੀ ਨਿਗਾਹ ਨਾਲ ਹਮੇਸ਼ਾ ਆਗੂ ਵਹਿੰਦੇ ਆ ਨਾ, ਆਪਣੀ ਲੀਡਰਸ਼ਿਪ ਨੂੰ ਕਹਿੰਦੇ ਵੀ ਜਾਓ ਮੋਰਚੇ 'ਚ ਲੈ ਜਾਓ, ਹੋਰ ਬੰਦੇ ਲੈ ਜਾਓ ਯਾਰ, ਵੇਖਦੇ ਆ ਕੀ ਹੁੰਦਾ ਵਾ। ਜਦੋਂ ਕਹੇ, ਪਰ ਜਦੋਂ ਜਿਸ ਕਿਸਮ ਦੀ ਭਾਸ਼ਾ ਇਹ ਮੰਤਰੀ ਵਰਤਦੇ ਨੇ, ਜੋ ਲੱਗਦਾ ਵਾ, ਉਹਦੇ ਚੋਂ ਭਾਫ ਹੀ ਨਹੀਂ ਸਕੇ।
ਨਹੀਂ, ਤੁਸੀਂ ਉਹਨਾਂ ਨੂੰ ਇਹ ਸਵਾਲ ਨਹੀਂ ਕੀਤਾ ਵੀ ਆ ਇੰਨੀ ਫੋਰਸ ਤੁਸੀਂ ਲਾ ਰਹੇ ਹੋ, ਪਹਿਲਾਂ ਤਾਂ ਕਦੇ ਲਾਈ ਨਹੀਂ, ਨਾ ਸ਼ੰਭੂ ਖਨੌਰੀ ਤੇ ਇੰਨੀ ਲਾਈ ਆ, ਨਾ ਕਦੀ ਇੱਥੇ ਮੀਟਿੰਗ ਤੇ ਲਾਈ ਆ, ਅੱਜ ਕਿਉਂ ਲਾ ਰਹੇ ਹੋ?
ਨਹੀਂ ਦੇਖੋ, ਮੀਟਿੰਗ ਤੇ ਤਾਂ ਫੋਰਸ ਹੁੰਦੀ ਸੀ, ਪਰ ਚੈਕਿੰਗ ਜ਼ਿਆਦਾ ਸੀਗੀ। ਮੀਟਿੰਗ ਤੇ ਫੋਰਸ ਦੀ ਨਹੀਂ ਕੋਈ ਕਮੀ ਹੁੰਦੀ। ਅੰਦਰ ਤਾਂ ਅਸੀਂ ਪੁੱਛਿਆ ਹੀ ਆ ਕਟਾਰੂ ਚੱਕ ਨੂੰ ਸੱਦ ਕੇ ਉਹਨਾਂ ਤੋਂ ਜਾਣ ਤੋਂ ਬਾਅਦ ਵੀ ਕੇਂਦਰ ਸਾਹਿਬ ਮੈਂ ਗੁੱਸਾ ਨਾ ਕਰਨ। ਅਸੀਂ ਕਿਹਾ ਵੀ ਤੁਸੀਂ ਆਓ ਜੀ ਮਹਾਰਾਜ, ਤੁਹਾਡੇ ਨਾਲ ਮੀਟਿੰਗ ਕਰਨੀ। ਇਹ ਫਿਰ ਉਹਨੂੰ ਮੰਤਰੀਆਂ ਨੂੰ ਬਾਹਰ ਸੱਟ ਕੇ ਕਟਾਰੂ ਚੱਕ ਤੇ ਇਹ ਗਏ ਨੇ ਖੁੱਡੀਆਂ ਸਾਹਿਬ। ਜਦੋਂ ਇਹ ਸਵਾਲ ਕੀਤਾ ਵੀ ਜਿਹੜੀ ਇੰਨੀ ਫੋਰਸ ਸਾਨੂੰ ਖਬਰਾਂ ਮਿਲ ਰਹੀਆਂ ਨੇ, ਕਾਹਦੇ ਲਈ ਲਾਈ ਆ, ਕਿ ਮੋਰਚਾ ਪੁੱਟਣਾ ਚਾਹੁੰਦੇ ਓਪਨਲੀ ਚਾਰ ਪੰਜ? ਨਾ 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 ਨਾ, ਮਤਲਬ ਕੋਈ ਨਹੀਂ, ਤੁਹਾਡੇ ਨਾਲ ਸਾਡਾ ਰੌਲਾ ਹੀ ਕੋਈ ਨਹੀਂ।
ਮਤਲਬ ਨੰਗਾ ਚਿੱਟਾ ਝੂਠ ਬੋਲਿਆ।
ਪੱਕਾ ਪੱਕਾ ਝੂਠ। ਤੁਸੀਂ ਪੀਸੀ ਦੇਖੋ ਚੰਡੀਗੜ੍ਹ ਦੇ ਵਿੱਚ, ਜਦੋਂ ਪੱਤਰਕਾਰਾਂ ਨੇ ਸਵਾਲ ਕਰ ਲਿਆ ਸਿੱਧਾ ਵੀ ਤੁਹਾਡੇ ਖਨੌਰੀ ਤੇ ਸ਼ੰਭੂ ਤੇ ਫੋਰਸ ਬੜੀ ਲੱਗੀ ਆ, ਚੀਮਾ ਸਾਹਿਬ ਕਹਿੰਦੇ ਨਾ ਨਾ, ਉਹ ਨਸ਼ਿਆਂ ਨੁਸ਼ਿਆਂ ਵਿਰੁੱਧ ਸਾਡਾ ਆਪਰੇਸ਼ਨ ਚੱਲ ਰਿਹਾ, ਉਹਦੇ ਤੇ ਚੱਲ ਰਿਹਾ। ਤੇ ਜਿਹੜੇ ਉੱਥੇ ਟਰੈਕਟਰ ਮੰਗਾਏ ਗਏ ਸੀ ਪਿੰਡਾਂ ਨੂੰ ਕਹਿ ਕੇ ਨਸ਼ਿਆਂ ਵਿਰੁੱਧ ਹੀ ਕਹੇ ਗਏ ਸੀ ਪਹਿਲੋਂ ਵੀ ਨਸ਼ਿਆਂ ਦੇ ਵਿਰੁੱਧ ਮਾਰਚ ਕਰਨਾ, ਤੁਸੀਂ ਆ ਜਾਓ। ਉਹ ਟਰੈਕਟਰ ਲੈ ਕੇ ਲੋਕਾਂ ਨੂੰ ਜਦੋਂ ਪਤਾ ਲੱਗਾ ਵੀ ਇਹ ਸਾਨੂੰ ਕਿਸਾਨਾਂ ਨਾਲ ਭਿੜਨ ਕੋ ਚਲੇ ਗਏ, ਕੇਰਾਂ ਸਾਡੇ ਨਾਲ ਗੱਲਬਾਤ ਹੋਈ, ਮੀਟਿੰਗ ਮਿਲੀ, ਉਦੋਂ ਫੋਰਸਾਂ ਪਿੱਛੇ ਕਰ ਦਿੱਤੀਆਂ, ਖਬਰਾਂ ਮਿਲ ਗਈਆਂ, ਇੱਕ ਵਾਰੀ ਸਟੇਜ ਬੰਦ ਹੋ ਗਈ। ਜਦੋਂ ਗੱਲਬਾਤ ਅਮਨ ਅਮਾਨ ਹੋ ਗਿਆ, ਜਦੋਂ ਘੰਟਾ ਡੇਢ ਘੰਟਾ ਨਿਕਲੇ ਰਹੇ ਆ, ਪਿੱਛੇ ਹਟ ਗਿਆ, ਲੋਕ ਵੀ ਤੁਰ ਗਏ, ਸਟੇਜ ਬੰਦ ਹੋ ਗਈ। ਜੇ ਨਤੀਜਾ ਪਤਾ ਲੱਗ ਜਾਂਦਾ, ਜੇ ਹਮਲੇ ਪੁੱਟ ਦੇਣੇ ਆ, ਲੀਡਰਸ਼ਿਪ ਗੱਲ ਕਰਨੀ ਨਾ ਹੁੰਦੀ। ਠੀਕ ਹੈ ਨਾ? ਭਾਵੇਂ ਉਹ ਮੋਰਚਾ ਪੁੱਟ ਦਿੰਦੇ, ਆਪਣੇ ਵੱਲੋਂ ਪਬਲਿਕ ਇਕੱਠੀ ਕਰਨ ਦੀ, ਆਪਦੀ ਸੰਗਤ ਨੂੰ ਇਕੱਠੀ ਕਰਨ ਦਾ ਕੋਸ਼ਿਸ਼ ਕਰਦੇ। ਸ਼ੁਬਾ ਸੀਗਾ, ਰਿਜ਼ਲਟ ਕੋਈ ਨਹੀਂ ਸੀ ਹੈਗਾ ਵੀ ਐਂ ਕਰਨਗੇ। ਹਾਂ।
ਜਿਹੜਾ ਇਹ ਸਵਾਲ ਹੈ ਵੀ ਮੋਰਚਾ ਸ਼ੰਭੂ ਤੇ ਖਨੌਰੀ ਮੋਰਚਾ ਫਸ ਚੁੱਕਾ ਸੀ ਤੇ ਇਹ ਵੀ ਚਾਹੁੰਦੇ ਸੀ ਵੀ ਜੇ ਹੁਣ ਸਰਕਾਰ ਪੱਟ ਦੇ ਤੇ ਚੰਗਾ ਹੀ ਆ, ਐਦਾਂ ਦੀ ਗੱਲ ਸੀ?
ਨਹੀਂ ਦੇਖੋ, ਜਿਨ੍ਹਾਂ ਨੇ ਇੰਨਾ ਅਰਬਾਂ ਰੁਪਈਆ ਉੱਤੇ ਖਰਚਾ ਕੀਤਾ ਹੋਵੇ, ਇੰਨੇ ਸੰਦ ਲਾਏ ਹੋਣ, ਉਹਨਾਂ ਦਾ ਪਿੰਡ ਵਸਿਆ ਹੋਇਆ, ਇਹ ਨਿਆਣੀਆਂ ਗੱਲਾਂ ਨੇ, ਬੇਹੂਦਾ ਗੱਲਾਂ ਨੇ। ਕੋਈ ਆਪਦਾ
ਮਤਲਬ ਬਿਲਕੁਲ ਬੇਬੁਨਿਆਦ ਦੋਸ਼ ਨੇ।
ਬੇਬੁਨਿਆਦ, ਕੋਈ ਵੀ ਨਹੀਂ ਚਾਹੁੰਦਾ ਹੁੰਦਾ ਵੀ ਸਾਡਾ ਐ ਪੁੱਟਿਆ। ਹਾਂ, ਪੁੱਟ ਸਕਦੀ ਸਰਕਾਰ, ਪਤਾ ਲੱਗ ਜਾਂਦਾ ਤੇ ਦੋ ਹੱਥ ਵੀ ਕਰਦੇ, ਮਨ 'ਚ ਕੋਈ ਮਲਾਲ ਨਾ ਰਹਿ ਜਾਂਦਾ। ਸਰਕਾਰ ਪੁੱਟ ਸਕਦੀ ਹੁੰਦੀ ਹੈ। ਚੱਲ ਹੁਣ ਇਹ ਮਲਾਲ ਤੇ ਹੈ ਵੀ ਅਸੀਂ ਪਹਿਲੋਂ ਉਹ ਜਿਸ ਹਿਸਾਬ ਨਾਲ ਸਰਕਾਰ ਨੇ ਸਾਨੂੰ ਕੰਨੋਂ ਕੰਨ ਖਬਰ ਨਹੀਂ ਹੋ ਸਕੀ, ਨਹੀਂ ਤਾਂ ਅਸੀਂ ਵੀ ਆਪਦੀ ਜ਼ੋਰ ਜਮਾਈ ਕਰਦੇ, ਕੋਈ ਨਹੀਂ।